ਕੁਛ ਉਹਦੇ ਵਿੱਚੋਂ ਜਿਹੜੇ ਇਹ bhindrawala ਨਾਲ ਸੰਬੰਧਿਤ ਵੀ ਆ ਗੱਲਾਂ, ਠੀਕ ਆ, ਭਈ ਜਿਹੜੀਆਂ ਸਾਡੇ ਲੀਡਰਾਂ ਦੇ ਬਾਰੇ ਵੀ ਆ। ਆਹ ਜਿਹੜਾ ਹੁਣ ਇਹਦਾ ਉਹ ਲੇਡੀ ਦਾ ਕਤਲ ਹੋਇਆ, ਉਹਦੇ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖ ਹੀ ਲਿਆ ਆ। ਜਾਣੀ ਬਾਰ-ਬਾਰ ਮੇਰੇ ਦਿਮਾਗ ਵਿੱਚ ਇਹ ਗੱਲ ਆਉਂਦੀ ਆ ਵੀ ਜੇ ਇਹਨਾਂ ਲੋਕਾਂ ਦੇ ਕੋਲ ਤਾਕਤ ਹੋਵੇ ਫਿਰ ਕੀ ਕਰਨਾ। ਹਾਲਾਂਕਿ ਆਪਣਾ ਕਿਰਦਾਰ, ਜਿਨ੍ਹਾਂ ਦੇ ਕੋਲ 405 ਚਰਿੱਤਰਾਂ ਦਾ ਗੰਦ ਭਰਿਆ ਆ, ਉਹ ਵੀ ਗੁਰੂ ਗੋਬਿੰਦ Singh ਦੇ ਨਾਂ ਨਾਲ ਅਸੀਂ ਜੋੜ ਕੇ ਬੈਠੇ ਆ। ਉਹ ਕਹਿੰਦੇ ਵੀ ਸੋਸ਼ਲ ਮੀਡੀਆ ਦੇ ਉੱਤੇ ਇੱਦਾਂ ਦਾ ਕੰਟੈਂਟ ਪਾਉਂਦੀਆਂ ਜਨਾਨੀਆਂ, ਇਸ ਕਰਕੇ ਕਤਲ ਕਰਾਂਗੇ ਅਸੀਂ ਇਹਨਾਂ ਦਾ। ਔਰ ਸਾਡੇ ਵਕੀਲ, ਸਾਡੇ ਲੀਡਰ, ਵੱਡੇ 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 ਬੜੇ ਬੜੇ ਸਿਆਣੇ ਬੰਦੇ, ਜਾਣੀ ਜਿਨ੍ਹਾਂ ਨੇ ਸਿੱਧਾ ਨਹੀਂ ਕਿਹਾ ਨਾ ਚੰਗਾ ਹੋ ਗਿਆ, ਉਹਨਾਂ ਨੇ ਇੱਦਾਂ ਘੁਮਾ ਕੇ ਕਿਹਾ ਵੀ ਦੇਖੋ ਜੀ ਕੰਮ ਠੀਕ ਆ, ਇੱਦਾਂ ਅੰਮ੍ਰਿਤਪਾਲ ਮਹਿਰੋਂ ਜੋ ਕਰ ਰਿਹਾ ਸਫਾਈ ਕਰ ਰਿਹਾ ਵਧੀਆ ਹੈ, ਪਰ ਕਤਲ ਦੇ ਅਸੀਂ ਚਲੋ ਹੱਕ 'ਚ ਨਹੀਂ ਹੈਗੇ। ਮਤਲਬ ਦੁਰ ਫਿੱਟੇ ਮੂੰਹ ਤੁਹਾਡੀ ਸੋਚ ਦੇ ਵੀ ਕਿਸੇ ਨੇ ਇੱਦਾਂ ਹੱਕ ਲੈ ਲਿਆ ਵੀ ਮੈਂ ਇੱਦਾਂ ਸਫਾਈ ਕਰਨੀ ਆ, ਜਦ ਕਿ ਮਾਈਂਡ ਸੈੱਟ ਜਿਹਨੂੰ ਕਹਿੰਦੇ ਆ ਉਹ ਤੁਹਾਡਾ ਆਪਣਾ ਮਾਈਂਡ ਆ, ਉਹਦਾ ਸੰਬੰਧ ਇਸ ਗੱਲ ਨਾਲ ਨਹੀਂ ਹੈਗਾ ਵੀ ਤੁਸੀਂ ਬਾਹਰ ਸਾਰਾ ਕੁਝ ਠੀਕ ਕਰ ਦਿਓ ਤਾਂ ਕਿ ਮੇਰਾ ਮਾਈਂਡ ਸੈੱਟ ਠੀਕ ਰਹੇ। ਬੰਦਾ ਕਹੇ ਇੱਥੇ ਨਾ ਇੱਕ ਫੇਸਬੁੱਕ ਤੇ ਪੋਸਟ ਬੜੀ ਸੁਲਝੀ ਹੋਈ ਜਾਣੀ ਪੋਸਟ ਹੈਗੀ ਆ, ਤੁਸੀਂ ਉਹਨੂੰ ਦੇਖ ਕੇ ਇੱਦਾਂ ਕੁਛ ਨਹੀਂ ਕਹਿ ਸਕਦੇ ਵੀ ਇਹ ਅਸ਼ਲੀਲਤਾ ਫੈਲਾਉਣੇ ਵਾਲੀ ਆ। ਮੈਂ ਜੇ ਮੇਰੇ ਸਾਹਮਣੇ ਆਈ ਤਾਂ ਮੈਂ ਤੁਹਾਨੂੰ ਫੋਟੋ ਦਿਖਾ ਵੀ ਦਿੰਦਾ, ਦੂਰੋਂ ਸ਼ਾਇਦ ਇੰਨੀ ਨਹੀਂ ਦਿਸਣੀ, ਠੀਕ ਹੈ। ਆ ਤੁਸੀਂ ਦੇਖੋ, ਇਹਦੇ ਵਿੱਚ ਕੁਛ ਵੀ ਤੁਹਾਨੂੰ ਇੱਦਾਂ ਦਾ ਨਹੀਂ ਲੱਗਦਾ। ਲੇਡੀ ਨੇ ਚੁੰਨੀ ਵੀ ਲਈ ਹੋਈ ਆ ਉਹਨੇ, ਠੀਕ ਆ, ਤੇ ਉਹ ਖੜੀ ਆ, ਕੱਪੜੇ ਪਾ ਕੇ ਖੜੀ ਆ, ਤੇ ਉਹਦੇ ਤੇ ਕਮੈਂਟ ਜਿਹੜਾ ਕਰਨੇ ਵਾਲਾ ਬੰਦਾ ਆ ਉਹਦੀ ਆ ਆਈਡੀ ਆ, ਅਕਾਲ ਤਖਤ ਦੀ ਫੋਟੋ ਆ, 1984 ਨੈਵਰ ਫੋਰਗੇਟ, ਨਾਲ bhindrawala ਦੀ ਫੋਟੋ ਆ। ਇਹ ਆਈਡੀ ਦਾ ਬੰਦਾ ਆ ਤੇ ਉਹਨੇ ਜਾਣੀ ਉੱਤੇ ਕਮੈਂਟ, ਉਸ ਫੋਟੋ ਤੇ ਕਮੈਂਟ ਇਹ ਕੀਤਾ ਆ, ਔਰਤ ਦੇ ਉਹਦੀ ਛਾਤੀਆਂ ਦਾ ਨਾਂ ਲਿਖ ਕੇ ਇੱਦਾਂ ਉਹਦੇ ਤੇ ਕਮੈਂਟ ਕੀਤਾ ਵੀ ਇੱਦਾਂ ਇਹਨੂੰ ਦੇਖ ਕੇ ਇੱਦਾਂ ਜੀ ਕਰਦਾ। ਹੁਣ ਮਤਲਬ ਪੂਰੇ ਕੱਪੜਿਆਂ 'ਚ ਖੜੀ ਔਰਤ ਨੂੰ ਦੇਖ ਕੇ ਵੀ ਗੁੰਡਿਓ ਤੁਹਾਡੇ ਅੰਦਰ ਖਿਆਲ ਅੰਦਰ ਕਿੰਨਾ ਗੰਦ ਹੋਊਗਾ ਜਿਹਨੇ ਫੇਸਬੁੱਕ ਤੇ ਇਹ ਲਿਖ ਦਿੱਤਾ, ਜਿਹਦੀ ਆਈਡੀ ਤੇ ਭਿੰਡਰਾਂ, ਉਹਦੇ ਪ੍ਰੋਫਾਈਲ ਤੇ bhindrawala ਦੀ ਫੋਟੋ ਲੱਗੀ ਹੋਊ।
ਉਹਨੇ ਜਾ ਕੇ ਕਮੈਂਟ ਇਹ ਕਰ ਦਿੱਤਾ ਵੀ ਇਹਨੂੰ ਛਾਤੀਆਂ ਦੇ ਨਾਲ ਇਦਾਂ ਹਰਕਤ ਕਰਨੇ ਨੂੰ ਜੀ ਕਰਦਾ ਦੇਖ ਕੇ। ਹੁਣ ਜਦੋਂ ਤੁਹਾਡੇ ਆਪਣੇ ਅੰਦਰ ਇਹ ਚੱਲ ਰਿਹਾ ਆ, ਫਿਰ ਕਮਲ ਕੌਰ ਕੋਈ ਜਿਹੜੀ ਕੁਮਾਰੀ ਕੌਣ ਆ, ਕੋਈ ਉਹ ਕਿੱਦਾਂ ਦੀ ਵੀਡੀਓ ਪਾਉਂਦੀ ਆ, ਹਨਾ? ਜੇ ਤੁਸੀਂ ਇਹ ਗੱਲ ਹੁਣ ਸ਼ਿੰਦਾ ਤੇ ਸੋਢੀ, ਸੁਰਿੰਦਰ Singh ਸ਼ਿੰਦਾ ਤੇ ਸੁਰਿੰਦਰ Singh ਸੋਢੀ, ਮੈਂ ਉਦੋਂ ਵੀ ਦੱਸਦਾ ਸੀ, ਦੋ ਗੁੰਡੇ, ਦੋਏ ਮਵਾਲੀ ਸੀ। ਜੇ ਕਿਸੇ ਨੂੰ ਸ਼ੱਕ ਹੋਵੇ ਜਾਣੀ ਚੱਬੇਵਾਲ, ਅੱਬਲ ਤਾਂ ਮਾਲਪੁਰ ਤੋਂ ਲੈ ਕੇ ਹੁਸ਼ਿਆਰਪੁਰ, ਨਹੀਂ ਤਾਂ ਚੱਬੇਵਾਲ ਦੇ ਆਲੇ ਦੁਆਲੇ ਦਾ ਕੋਈ ਬੰਦਾ ਜਾਂ ਮੁਕੰਦਪੁਰ ਹਕੀਮਪੁਰ ਦੇ ਆਲੇ ਦੁਆਲੇ ਦਾ ਕੋਈ ਬੰਦਾ ਕੋਈ ਆ ਕੇ ਮੇਰੇ ਨਾਲ ਡਿਸਕਸ਼ਨ ਕਰ ਲੈ। ਹਾਲਾਂਕਿ ਮੈਨੂੰ 37 38 ਸਾਲ ਹੋ ਗਏ ਇੰਡੀਆ ਤੋਂ ਆਈ ਨੂੰ, ਠੀਕ ਹੈ, 84 ਦੀ ਗੱਲ ਨਹੀਂ ਹੈ, ਮੈਂ ਕਹਿੰਦਾ ਤੁਸੀਂ 70 72 ਤੋਂ ਲੈ ਕੇ ਜਿੰਨਾ ਗੰਦ ਹਰੀਆਂ ਵੇਲਾਂ ਵਾਲੇ ਨਿਹਾਲ Singh ਨੇ ਪਾਇਆ ਸੀ ਇਲਾਕੇ ਦੇ ਵਿੱਚ, ਡਰੱਗ ਕਿਆ, ਕਤਲ ਕਿਆ, ਫਰੌਤੀਆਂ ਕਿਆ, ਕੋਈ ਮਵਾਲੀ, ਕੋਈ ਗੁੰਡਾ, ਕੋਈ ਘਰੋਂ ਕੱਢਿਆ ਵੱਢਿਆ ਜਾ ਕੇ ਉੱਥੇ ਸ਼ਰਨ ਲੈਂਦਾ ਸੀ। ਜ਼ਮੀਨਾਂ ਦੇ ਕਬਜ਼ੇ ਆ, ਕੋਈ ਜਾਣੀ ਜਿੱਥੇ ਉਹਨਾਂ ਦਾ 12 ਪਹਿਰਾ ਸੀ ਉੱਥੇ ਬੰਦਾ ਜਾਣੀ ਆਪਣੇ ਹੱਕਾਂ ਦੀ ਗੱਲ ਕਰਨ ਤੋਂ ਵੀ ਡਰਦਾ ਸੀ ਵੀ ਪਤਾ ਨਹੀਂ ਕਿਹੜੇ ਵੇਲੇ ਆ ਕੇ ਕਬਜ਼ਾ ਕਰ ਲੈਣਾ। ਉੱਥੋਂ ਨਿਕਲ ਕੇ ਸੁਰਿੰਦਰ Singh ਸੋਢੀ ਉਹਦਾ ਖਾਸ ਬੰਦਾ, ਤੇ ਸੁਰਿੰਦਰ Singh ਸ਼ਿੰਦੇ ਨੂੰ ਫਗਵਾੜੇ ਦੇ ਏਰੀਆ ਜਗਪਾਲਪੁਰ ਉੱਥੇ ਨੇੜੇ ਆ, ਮੈਂ ਗਲਤ ਨਾ ਹੋਵਾਂ ਤਾਂ ਜਗਪਾਲਪੁਰ ਦਾ ਸੀ ਉਹ, ਉਹਦੇ ਬਾਰੇ ਇਲਾਕੇ ਸਾਰਿਆਂ ਨੂੰ ਪਤਾ ਹੈ। ਦੋ ਗੁੰਡੇ ਦੋਏ bhindrawala ਦੇ ਨੇੜੇ ਰਹਿੰਦੇ ਸੀ। ਇਹ ਤਾਂ ਗੱਲ ਸੋਢੀ ਦੇ ਕਤਲ ਤੋਂ ਬਾਅਦ ਤੈਅ ਹੋਈ ਹੈ ਨਾ ਕਿ ਸੋਢੀ ਖਾਸ ਬੰਦਾ ਸੀ ਤੇ ਛਿੰਦੇ ਨੇ ਮਰਵਾਤਾ ਬਲਜੀਤ ਕੌਰ ਨੂੰ ਲੈ ਕੇ। ਪਰ ਛਿੰਦਾ ਉੱਥੇ ਬੜੇ ਮਿਲਣ ਗਿਆ ਸੀ, ਛਿੰਦਾ ਉਦਣੇ ਗਿਆ ਸੀ ਉੱਥੇ, ਬਲਜੀਤ ਕੌਰ ਉਦਣੇ ਗਈ ਸੀ, ਉਹ ਤਾਂ ਪਹਿਲਾਂ ਤੋਂ ਰਹਿੰਦੇ ਸੀ। ਆਪਾਂ ਪਹਿਲਾਂ ਡਿਟੇਲ ਨਾਲ ਗੱਲ ਕੀਤੀ ਆ ਵੀ ਜਦੋਂ ਬੰਦਾ ਗਿਆ ਉੱਥੇ, ਇਹ ਆਗੂ ਦਾ ਫਰਜ਼ ਨਹੀਂ ਸੀ ਬਣਦਾ ਵੀ ਦਰਬਾਰ ਸਾਹਿਬ ਦੇ ਅੰਦਰ ਆਉਣ ਲੱਗਾ ਬੰਦਾ, ਭਾਈ ਇਹਦਾ ਪਹਿਲਾਂ ਬਾਇਓਡਾਟਾ ਕਢਾ ਕੇ ਲਿਆਓ। ਪਰ ਜਦੋਂ ਤੁਹਾਨੂੰ ਪਤਾ ਆਇਆ ਵੀ ਪੁਲਿਸ ਦੇ ਵਿੱਚੋਂ ਕੋਈ ਬੰਦਾ ਗਲਤੀ ਕਰਕੇ ਕੱਢਿਆ ਵੱਢਿਆ ਆ ਕੇ ਲੈਂਦਾ ਤਾਂ ਕਤਲ ਕਰਨ ਲਈ ਉਹ ਕੰਮ ਆਊਗਾ। ਕੋਈ ਬਾਹਰੋਂ ਪਹਿਲਾਂ ਤੋਂ ਜ਼ੁਲਮ ਕਰਨੇ ਵਾਲਾ ਬੰਦਾ, ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਬੰਦਾ ਆਊਗਾ ਤੇ ਕਿਸੇ ਨੂੰ ਵਢਾਉਣ ਦੇ ਕੰਮ ਉਹ ਆਊਗਾ, ਉਹਨੂੰ ਲੈ ਕੇ ਆਓ, ਪਾਲੋ ਉਹਨੂੰ। ਫਿਰ ਬਹਾਨਾ ਅਸੀਂ ਇਹ ਕਰਦੇ ਹਾਂ ਵੀ ਅੰਮ੍ਰਿਤ ਛਕ ਲਿਆ ਜੀ, ਇਹ ਨਹੀਂ ਤਾਂ ਇਹ ਤਾਂ ਜੀ ਇੱਦਾਂ ਇੱਦਾਂ ਹੋ ਗਿਆ, ਇਹ ਤਾਂ ਹੁਣ ਨਾਮ ਜਪਣ ਲੱਗ ਪਿਆ, ਇੱਦਾਂ ਦੀਆਂ ਉਦਾਹਰਣਾਂ ਦੇ ਕੇ ਅਸੀਂ ਪੇਸ਼ ਕਰਦੇ ਹਾਂ।
ਹੁਣ ਦੋਏ ਬੰਦੇ ਉੱਥੇ ਰਹਿ ਰਹੇ ਆ, ਇਹ ਨਹੀਂ ਵੀ ਛਿੰਦਾ ਇਕੱਲਾ, ਬਲਜੀਤ ਕੌਰ ਵੀ ਨਾਲ ਰਹਿ ਰਹੀ ਆ। ਹੁਣ ਜੇ ਉਹ ਸਾਹਮਣੇ ਆ ਗਿਆ, ਸੋਢੀ ਦੇ ਕਤਲ ਹੋਣ ਕਰਕੇ ਬਲਜੀਤ ਕੌਰ ਸਾਹਮਣੇ ਆ ਗਈ ਤੇ ਪਤਾ ਲੱਗ ਗਿਆ ਫਿਰ ਰਖੈਲ ਰੱਖੀ ਹੋਈ ਸੀ, ਇਹ ਤੋਂ ਬਿਨਾਂ ਹੋਰ ਕਿੰਨੇ ਹੋਣਗੇ ਇਦਾਂ? ਉਹ ਵੀ ਤਾਂ ਇਹ ਕਹਿ ਕੇ ਤੁਹਾਨੂੰ ਰੱਖੀ ਨਹੀਂ ਹੋਣੀ ਫਿਰ ਰਖੈਲ ਆ ਮੇਰੀ ਵਾਈਫ ਕਹਿ ਕੇ ਹੋਊਗੀ, ਜਾਂ ਦੱਸਦੇ ਬਾਕੀਆਂ ਨੂੰ ਇਦਾਂ ਹੋਣਗੇ, ਜਾਂ ਪਤਾ ਹੈ ਬਾਕੀ ਬੋਲੂਗਾ ਤਾਂ ਚੱਕ ਅਗਲੇ ਕਹਿੰਦੇ ਸ਼ੇਰੀਆਂ ਛੇ ਬੱਖੀ ਚ ਹੀ ਲੰਘਾਵਾਂਗੇ। ਜਿਨ੍ਹਾਂ ਨੇ ਬਲਜੀਤ ਕੌਰ ਦੇ ਕਤਲ ਦੀ ਦਾਸਤਾਨ ਸੁਣੀ ਆ, ਉਹ ਸੋਚ ਕੇ ਅੰਦਾਜ਼ਾ ਲਾ ਸਕਦੇ ਆ ਵੀ ਜਿਹੜੇ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਕਿਸੇ ਔਰਤ ਦਾ ਕਤਲ ਇੰਨੀ ਬੇਰਹਿਮੀ ਨਾਲ ਕਰ ਸਕਦੇ ਆ, ਉਹ ਵੀ ਉਹਦਾ ਜਿਹੜੀ ਆਪਣੇ ਬੁਆਏਫਰੈਂਡ ਦੇ, ਆਪਣੇ ਇੱਕ ਬੰਦੇ ਦੇ ਨਾਲ ਕਿੰਨੇ ਮਹੀਨਿਆਂ ਤੋਂ ਉੱਥੇ ਰਹਿ ਰਹੀ ਸੀ, ਔਰ ਉਹ ਕਤਲ ਕਰਕੇ ਸਾਰੀ ਦੁਨੀਆ ਨੂੰ ਦੱਸ ਸਕਦੇ ਆ, ਚੈਲੰਜ ਕਰ ਸਕਦੇ ਆ ਕਿ 24 ਘੰਟਿਆਂ ਦੇ ਵਿੱਚ ਅਸੀਂ ਬਦਲਾ ਲੈ ਲਿਆ, ਦੇਖੋ ਆਹ ਕਰ ਦਿੱਤਾ। ਉਹ ਉਸ ਵੇਲੇ ਆਮ ਬੰਦੇ ਦਾ ਕੀ ਬਣਾ ਸਕਦੇ ਸੀ ਜਿਹੜਾ ਉੱਥੇ ਆਵਾਜ਼ ਉਠਾਉਂਦਾ ਕੋਈ? ਔਰ ਦੂਜੀ ਗੱਲ, ਇੰਨੀ ਜ਼ਮੀਰ ਵਾਲਾ, ਇਦਾਂ ਦੀ ਆਵਾਜ਼ ਉਠਾਉਣੇ ਵਾਲਾ ਉੱਥੇ ਰਹਿ ਕਿੱਦਾਂ ਸਕਦਾ ਸੀ? ਗਰੰਟੀ ਹੈ ਨਾ, ਇਦਾਂ ਦੇ ਮਵਾਲੀ ਹੋਣਗੇ, ਗੁੰਡੇ ਹੋਣਗੇ, ਆਪ ਵੀ ਬਿਰਤੀ ਇਹੀ ਲੈ ਕੇ ਉੱਥੇ ਬੈਠੇ ਹੋਣਗੇ ਨਾ, ਕਿਉਂਕਿ ਪਤਾ ਸੀ ਸਾਰਿਆਂ ਨੂੰ ਪਤਾ ਤੇ ਜਦੋਂ ਪਰਚੀਆਂ ਪਾ ਪਾ ਕੇ ਨੰਬਰ, ਬੰਦਾ ਕਤਲ ਕਰਨਾ ਸੌਖਾ ਹੈ ਕਿਤੇ? ਆਮ ਜੈਨੂਅਨ ਤਰੀਕੇ ਨਾਲ ਕੰਮ ਕਰਨੇ, ਜਿਹੜਾ ਬੰਦਾ ਕੋਈ ਡੀਸੀ ਬਣਨ ਦੀ ਤਿਆਰੀ ਕਰ ਰਿਹਾ, ਕੋਈ ਐਸਐਸਪੀ ਬਣਨ ਦੀ ਤਿਆਰੀ ਕਰ ਰਿਹਾ, ਉਹ ਕਿੱਦਾਂ ਕਰ ਲਊਗਾ? ਇਹ ਜਿਹੜੀ ਤਾਨਾਸ਼ਾਹੀ ਬਿਰਤੀ ਆ, ਜਿਹੜੀ ਸਾਡੇ ਸੁਭਾਅ ਦੇ ਅੰਦਰ ਆ ਕਿ ਸਾਰਾ ਕੁਝ ਮੇਰੇ ਕੰਟਰੋਲ ਦੇ ਵਿੱਚ ਹੋਵੇ, ਮੇਰਾ ਹੁਕਮ ਸਾਰਿਆਂ ਦੇ ਉੱਤੇ ਚੱਲੇ। ਸਾਡਾ ਅਟਾਕਾਨੀ ਵਾਲਾ ਗਰੁੱਪ ਕਹਿੰਦੇ ਸੀ ਨਾ, ਪੰਜਾਬ ਦਾ ਬਾਦਲ, ਇੰਡੀਆ New Zealand ਦਾ ਬਾਦਲ, ਪੰਜਾਬ ਦਾ ਉਹ ਬਾਦਲ, New Zealand ਦਾ ਮੈਂ ਬਾਦਲ ਹੈ। ਮੇਰੀ ਮਰਜ਼ੀ ਤੋਂ ਬਿਨਾਂ ਕੁਛ ਏਦਾਂ ਹੋ ਜਾਏ। ਇੱਕ ਵਾਰੀ 2006-7 ਦੀ ਗੱਲ ਆ ਸ਼ਾਇਦ, ਏਦਾਂ ਖੜੇ ਤੇ ਗੱਡੀ ਦੀ ਨੰਬਰ ਪਲੇਟ ਪਰਸਨਲ ਸੀ ਤੇ ਉਹ ਮੁੰਡਾ ਲੈ ਕੇ ਲੰਘਿਆ ਏਦਾਂ, ਤੇ ਅਸੀਂ ਇੱਕ ਸਾਈਡ ਤੇ ਖੜੇ, ਤਾਂ ਇਹ ਬੰਦੇ ਖੜੇ ਤੇ ਮਨਪ੍ਰੀਤ ਚਲ ਗਿਆ ਮੈਲਬਰਨ। ਇੱਥੋਂ ਜਿਹੜੇ ਮੈਲਬਰਨ ਵਾਲੇ ਉਹਨਾਂ ਨੂੰ ਪਤਾ ਹੋਣਾ, ਮਨਪ੍ਰੀਤ ਜਾਣੀ ਸੀਗਾ ਤਾਂ ਉਨੇ ਕੁ ਦਾ ਵਿਚਾਰਾ ਛਟਾਂਕ ਕਾਲਾ ਹੀ, ਅਗਲੇ ਨੇ ਘਸਾਇਆ ਉੱਥੇ ਬਲੈਕ ਲਿਸਟ ਹੋਣ ਤੋਂ ਬਾਅਦ, ਘਸਾਇਆ ਵੀ ਇੰਨੀ ਬੁਰੀ ਤਰ੍ਹਾਂ ਆਪਣਿਆਂ ਨੇ ਤੇ ਐਨ ਛੱਡ ਕੇ ਉੱਥੇ ਬੱਸ ਚਲਾਉਣ ਲੱਗ ਪਿਆ ਜਾ ਕੇ। ਪਰ ਜਦੋਂ ਇੱਥੇ ਸੀ ਨਾ, ਉਹ ਬੰਦਾ ਇੰਨਾ ਹੰਕਾਰੀ ਬੰਦਾ, ਜਾਣੀ ਬਹੁਤ ਘੱਟ ਬੰਦੇ ਹੋਣਗੇ ਪਈ ਇੰਨਾ ਫੁਕਰਾ ਹੋਵੇ, ਇੰਨਾ ਛੋਟਾ ਹੋਸ਼ਾ ਹੋਵੇ ਤੇ ਇੰਨਾ ਸਿਰੇ ਦਾ ਹੰਕਾਰੀ ਹੋਵੇ।
ਬਹੁਤ ਘੱਟ ਬੰਦੇ ਹੁੰਦੇ ਆ, ਨਹੀਂ ਤਾਂ ਬੰਦਾ ਆਪਣੀ ਔਕਾਤ ਪਾਇਆ ਦੇਖ ਕੇ ਬੰਦਾ ਇੱਦਾਂ ਵੀ ਯਾਰ ਆਇਓ ਆ, ਠੀਕ ਆ, ਉੱਥੋਂ PCC ਲੈ ਕੇ ਆਏ ਆ, ਹਨਾ, ਭਾਜਪਾ ਦੀਆਂ ਮਿੰਨਤਾਂ ਕਰਕੇ ਬਲੈਕ ਲਿਸਟ ਕਢਵਾਈ ਆ, ਹਨਾ, ਵੀ ਕਾਹਤੇ ਫੜਾ ਮਾਰਨ ਲੱਗੇ ਹੋ? ਜੇ ਕਿਤੇ ਅਗਲਿਆਂ ਨੇ ਕੱਢ ਦਿੱਤੀਆਂ ਸਾਰੀਆਂ ਗੱਲਾਂ ਵੀ ਕੀ ਕੀ ਲਿਖ ਕੇ ਦੇ ਕੇ ਜਲੂਸ ਨਿਕਲ ਜਾਣਾ, ਵੀ ਫੁਕਰੀਆਂ ਘੱਟ ਮਾਰੀਏ। ਪਰ ਕਿੱਥੇ ਇੱਦਾਂ ਇੱਦਾਂ ਖੜ੍ਹੇ ਉਹ ਗੱਡੀ ਲੈ ਕੇ ਜਦੋਂ ਗੱਡੀ ਲੰਘੀ ਨਾ ਇੱਦਾਂ, ਤੇ ਮਨਪ੍ਰੀਤ ਨੇ ਇੱਦਾਂ ਸਟੇਟਮੈਂਟ ਦਿੱਤੀ ਵੀ ਕਹਿੰਦਾ ਇਹ ਨੰਬਰ ਪਲੇਟ ਕਿਹਨੇ ਲੈ ਲਈ? ਮੇਰਾ ਜੀ ਕਰੇ ਹਾਏ ਰੱਬਾ, ਵੀ ਤੁਸੀਂ ਦੋਸ਼ ਲਾਉਣੇ ਸਰਕਾਰ ਦੇ ਉੱਤੇ, ਸਾਡੇ ਨਾਲ ਧੱਕਾ ਕੀਤਾ। ਇਹ ਤਾਂ ਬਾਹਰ ਦਰਜਨ ਸਰਦਲ ਤੇ ਬਹਿ ਕੇ ਇੱਦਾਂ ਇੱਦਾਂ ਸਿੱਟੀ ਹੋਈ ਥਾਲੀ 'ਚ ਰੋਟੀ ਖਾਣ ਦੀ ਔਕਾਤ ਰੱਖਣੇ ਵਾਲੇ ਬੰਦੇ ਇਹ ਕੰਟਰੋਲ ਕਰਨਾ ਚਾਹੁੰਦੇ ਵੀ ਕੰਟਰੀ 'ਚ ਕਿਸੇ ਨੇ ਨੰਬਰ ਪਲੇਟ ਵੀ ਲੈਣੀ ਆ ਨਾ, ਇੱਦਾਂ ਸਾਨੂੰ ਪਤਾ ਹੋਣਾ ਚਾਹੀਦਾ ਇਹ ਕਿੱਦਾਂ ਚਲਾ ਗਿਆ। ਇਹ ਮੀਟਿੰਗ ਦੇ ਵਿੱਚ ਇੱਕ ਵਾਰੀ ਇੱਦਾਂ ਉਹ ਗਏ ਮੁੰਡੇ, ਤਾਂ ਉਹ ਬਲਜਿੰਦਰ ਦੱਸੇ ਕਿ ਇਹ ਕਿੱਦਾਂ ਆ ਗਿਆ ਮੀਟਿੰਗ ਦੇ ਵਿੱਚ। ਮਤਲਬ ਆਹ ਬਿਰਤੀ ਲੈ ਕੇ ਅਸੀਂ ਬੈਠੇ ਹਾਂ ਭਾਈ, ਜਿੱਦਣ ਤੁਸੀਂ DGP ਬਣ ਗਏ ਕਿਸੇ ਸਟੇਟ ਦੇ, ਗਿੱਲ ਨੂੰ ਰੋਂਦੇ ਆ, ਫਿਰ ਕੀ ਕਰੋਗੇ ਤੁਸੀਂ? ਇੰਦਰਾ ਗਾਂਧੀ ਦੀ ਜਗ੍ਹਾ ਕਿਤੇ ਬਹਿ ਜਾਵੋ, ਫਿਰ ਕੀ ਕਰੋਗੇ ਤੁਸੀਂ? ਕੱਲ੍ਹ ਇੱਕ ਵੀਰ ਦਾ ਫੋਨ ਆਇਆ, ਉਹ ਉਹੀ ਗੱਲ ਜਿੱਦਾਂ bhindrawala ਦੀ ਭਈ ਉਹਨੇ ਤਾਂ ਇਸ ਕਰਕੇ ਕੀਤਾ ਤਾਂ ਲੋਕਾਂ ਦੀਆਂ ਤਕਲੀਫਾਂ ਆਪਣੇ ਸਿਰ ਤੇ ਲੈ ਲਈਆਂ। ਮੈਂ ਕਿਹਾ ਮੈਨੂੰ ਇਹ ਗੱਲ ਨਾ ਕਰੋ, ਮੈਨੂੰ ਤਾਂ ਇੱਕ ਦੱਸੋ ਵੀ ਕਿਹੜੇ ਪੁਆਇੰਟ ਤੇ ਇਹ ਡਿਸਾਈਡ ਹੋਇਆ ਵੀ ਆਹ ਸਮੱਸਿਆ ਆ, ਆਹ ਪ੍ਰੋਬਲਮ ਆ ਪੰਜਾਬ ਦੀ ਤੇ ਇਹਦੀ ਅਗਵਾਈ bhindrawala ਕਰੇ। ਇਹ ਡਿਸਾਈਡ ਕਿਹਨੇ ਕੀਤਾ? ਨਿਰੰਕਾਰੀਆਂ ਦਾ ਵੀ ਜੇ ਮਾਮਲਾ ਸੀਗਾ, ਮਤਲਬ ਸਿੱਖਾਂ ਦੀ ਸਮੱਸਿਆ ਕਿਉਂ ਸੀ? ਰਾਧਾ ਸੁਆਮੀ ਬੈਠੇ ਆ, ਉਹ ਸਿੱਖੀ ਦੇ ਉਲਟ ਪ੍ਰਚਾਰ ਨਹੀਂ ਹੁੰਦਾ? ਚਲ ਜਾਓ ਤਾਂ ਬੰਦ ਕਰਾਉਣ, ਟਕਸਾਲ ਵਾਲਿਆਂ ਨੂੰ ਕਹੋ ਤਾਂ। ਹੁਣ ਸਰਕਾਰ ਨੇ ਇੱਕ ਪ੍ਰੋਪਰ ਚੈਨਲ ਆ, ਤੁਸੀਂ ਬਾਅਦ ਵਿੱਚ ਉਸੇ ਸਰਕਾਰ ਨਾਲ ਬੈਠ ਵੀ ਗਏ, ਉਸੇ ਜਿਹੜੀ ਸਰਕਾਰ ਨੇ ਬਾਦਲ ਦੀ ਸਰਕਾਰ ਵੇਲੇ ਹੀ ਨਿਰੰਕਾਰੀਆਂ ਨੂੰ ਆਗਿਆ ਮਿਲੀ ਸੀ ਨਾ ਉੱਥੇ ਕਰਨ ਦੀ। ਹੁਣ ਦੋਏ ਜਥੇਬੰਦੀਆਂ ਤੁਹਾਡੀ, ਦੋਏ ਤੁਹਾਨੂੰ ਦੋਹਾਂ ਨੂੰ ਲੱਗਦਾ ਤੁਹਾਨੂੰ ਵੀ ਪੰਜਾਬ ਦੇ ਵਿੱਚ ਬੋਲਬਾਲਾ ਸਾਡਾ, ਦੋਏ ਗੁੰਡੇ ਆ, ਬੜਾ ਸੁਭਾਅ ਆ ਤੁਹਾਡਾ, ਖੜਕੀ ਤੁਹਾਡੀ ਆਪਸ ਵਿੱਚ ਹੀ ਬਾਅਦ ਵਿੱਚ ਬੱਬਰ ਖਾਲਸਾ ਦੀ, ਅਖੰਡ ਕੀਰਤਨੀ ਜਥੇ ਦਾ ਟਕਸਾਲ ਦੀ।
ਦੋ ਹੀ ਠੇਕੇਦਾਰ ਬਣਦੇ ਆ ਤੁਸੀਂ, ਦੋਹਾਂ ਦਾ ਦਸਵੇਂ ਪਾਤਸ਼ਾਹ ਨਾਲ ਕੋਈ ਲੈਣਾ ਦੇਣਾ ਨਹੀਂ। ਦਮਦਮੀ ਟਕਸਾਲ ਜੇ ਗੁਰਬਚਨ Singh bhindrawala ਤੋਂ ਮੰਨ ਵੀ ਲਈਏ ਅਸੀਂ, ਸੁੰਦਰ Singh ਦਾ ਨਾਂ ਤਾਂ ਸੁੰਦਰ ਦਾਸ, ਸੁੰਦਰ ਚੰਦ, ਪਤਾ ਨਹੀਂ ਕੀ ਕੁਛ ਆ, ਤੁਸੀਂ ਬਣਾ ਲਿਆ। ਹੁਣ ਵਿਚਾਲੇ ਦੋ ਚਾਰ ਨਿਰਮਲੇ ਜੋੜੇ ਜਾ ਕੇ ਬਾਬਾ ਦੀਪ Singh ਨਾਲ ਜੋੜ ਲਿਆ ਜਾ ਕੇ ਆਪਣੇ ਆਪ ਨੂੰ। ਹਾਲਾਂਕਿ ਬਾਬਾ ਦੀਪ Singh ਦੀ ਜਿਹੜੀ ਸਾਰੀ ਜੋ ਵੀ ਆ ਉਹ ਕਹਾਣੀ ਕਿਸੇ ਗ੍ਰੰਥ ਵਿੱਚੋਂ ਮਿਲ ਜਾਏ, ਜੋ ਮਰਜ਼ੀ ਮਿਲ ਜਾਏ, ਪਰ ਇਹ ਇੱਕ ਘਟਨਾ ਜਿਹੜੀ ਹੈ ਨਾ ਉਹਦੀ ਵੀ ਇੱਦਾਂ ਸਿਰ ਕੱਟ ਹੋ ਗਿਆ ਤੇ ਇੱਦਾਂ ਹੱਥ ਤੇ ਰੱਖ ਕੇ ਫਿਰ ਕਿਰਪਾਨ ਨਾਲ ਲੜਦਾ ਰਿਹਾ, ਉਹ ਇੱਕੋ ਹੀ ਘਟਨਾ ਉਹਨੂੰ ਮੂਲ ਤੋਂ ਫਰਜ਼ੀ ਬਣਾਉਂਦੀ, ਮੁੱਢ ਤੋਂ ਨਕਾਰਦੀ ਉਹਦੀ ਅਸਲੀਅਤ। ਕਿਉਂਕਿ ਜੇ ਸੱਚ ਆ ਤਾਂ ਇਹ ਐਡਾ ਵੱਡਾ ਝੂਠ ਬੋਲਣ ਦੀ ਲੋੜ ਕੀ ਹੈ? ਜਿਹੜੀ ਗੱਲ ਗੁਰੂ ਸਾਹਿਬ ਦੇ ਨਾਲ ਨਹੀਂ ਹੋਈ, ਗੁਰੂ ਤੇਗ ਬਹਾਦਰ ਜੀ ਦਾ ਸੀਸ ਕੱਟਿਆ ਗਿਆ, ਉੱਥੇ ਰੁਲ ਗਏ, ਉਹ ਪਰਿਵਾਰ ਨੂੰ ਕਿਸੇ ਨੂੰ ਆਪਣੇ ਘਰ ਨੂੰ ਅੱਗ ਲਾਉਣੀ ਪੈ ਗਈ। ਕੋਈ ਭਾਈ ਜੇਤਾ ਵਿਚਾਰਾ ਆਮ ਜਿਹਾ ਬੰਦਾ ਕਿੱਦਾਂ ਲੁਕੋ ਕੇ ਸੀਸ ਨੂੰ ਐਡੀ ਦੂਰ ਲੈ ਕੇ ਆਇਆ। ਉਸ ਵੇਲੇ ਹੋਣਾ ਚਾਹੀਦਾ ਸੀ ਇਹ ਵੀ ਆਪਣਾ ਸੀਸ ਤਲੀ ਤੇ ਰੱਖ ਦੇ, ਇੱਦਾਂ ਇੱਦਾਂ ਇੱਕ ਵਾਰੀ ਤੁਰ ਪੈਂਦੇ, ਮੈਂ ਕਹਿੰਦਾ ਗਰੰਟੀ ਆ ਤਰਥੱਲੀ ਮੱਚ, ਨਹੀਂ ਤਾਂ ਕਿਤੇ ਫਰਜ਼ੀ ਕਿਤੇ ਕਰਕੇ ਦੇਖ ਲਿਓ ਕਿਸੇ ਬੰਦੇ ਨਾਲ। ਕੋਈ ਜਾਦੂ ਕਰਦੇ ਆ ਨਾ ਕਿਸੇ ਤਰ੍ਹਾਂ ਚਾਦਰ ਦੇ ਵਿੱਚ ਸਿਰ ਲੁਕੋ ਲਵੇ, ਧੌਣ ਮੁੱਧੀ ਹੋ ਜਾਏ, ਠੀਕ ਆ, ਉਹ ਪਲਾਸਟਿਕ ਦਾ ਕੁਛ ਇੱਦਾਂ ਬਣਾ ਦੇਣ, ਉਹਦੇ ਵਿੱਚੋਂ ਵਿੱਚੋਂ ਇੱਦਾਂ ਕਰਕੇ ਕਰਨ, ਠੀਕ ਆ, ਕੋਈ ਮਾਰਨ ਹਥਿਆਰ ਵਰਤਣ, ਉੱਤੇ ਚਾਦਰ ਡਿੱਗ ਪਏ, ਸਿਰ ਉਹਦਾ ਥੱਲੇ ਇੱਦਾਂ ਹੋ ਜਾਏ, ਕੁੱਬਾ ਹੋ ਜਾਏ ਉਹ, ਠੀਕ ਆ, ਤੇ ਕੁਛ ਡਿੱਗੇ ਪਲਾਸਟਿਕ ਦਾ, ਉਹ ਚੋਂ ਖੂਨ ਨਿਕਲੇ ਤੇ ਉਹ ਚੱਕੇ ਹੱਥ ਨਾਲ ਚੱਕ ਕੇ ਇੱਦਾਂ ਇੱਦਾਂ ਤੁਰ ਕਰਕੇ ਦੇਖ ਲਿਓ ਕਿਤੇ 500-700 ਹਜ਼ਾਰ ਬੰਦੇ ਦੇ ਵਿੱਚ। ਨਾਲੇ ਮੁਸਲਮਾਨ ਤਾਂ ਕਰਾਮਾਤ 'ਚ ਵਿਸ਼ਵਾਸ ਰੱਖਦੇ ਸੀ, ਉਹ ਕਿਸੇ ਗੁਰੂ ਸਾਹਿਬ ਨਾਲ ਨਹੀਂ ਹੋਇਆ ਇੱਦਾਂ, ਸਾਹਿਬਜ਼ਾਦਿਆਂ ਨਾਲ ਨਹੀਂ ਹੋਇਆ। ਜੇ ਸਿਰ ਰੱਖ ਕੇ ਤਲੀ ਤੇ ਜਾਇਆ ਜਾ ਸਕਦਾ, ਵੱਢੀ ਹੋਈ ਬਾਂਹ ਚੱਕ ਕੇ ਤਾਂ ਦੌੜ ਹੀ ਸਕਦਾ ਬੰਦਾ, ਲੱਤ ਵੱਢੀ ਹੋਈ ਹੋਵੇ ਚੱਕ ਕੇ ਦੌੜ ਪਵੇ। ਤੁਸੀਂ ਕਲਪਨਾ ਕਰਕੇ ਦੇਖੋ ਕਿਸੇ ਬੰਦੇ ਦੀ ਬਾਂਹ ਵੱਢ ਹੋ ਗਈ, ਇੱਦਾਂ ਚੱਕ ਲਈ ਉਹਨੇ, ਇੱਕ ਹੱਥ ਨਾਲ ਤਾਂ ਕੱਛ ਦੇ ਲਈ ਤੇ ਦੂਜੇ ਹੱਥ ਨਾਲ ਲੜਦਾ ਜਾ ਰਿਹਾ। ਵੈਸੇ ਬੰਦਾ ਤ੍ਰਭਕ ਜਾਂਦਾ ਵੀ ਯਾਰ ਐਡਾ ਦਲੇਰ ਬੰਦਾ, ਇਹਦੇ ਨਾਲ ਕਿੱਦਾਂ ਲੜ ਲਾਂਗੇ ਅਸੀਂ। ਤੇ ਗੁਰੂ ਸਾਹਿਬ ਵੇਲੇ ਨਹੀਂ ਵਾਪਰਿਆ, ਟਕਸਾਲ ਦੇ ਮੁਖੀ ਦੀ ਵਾਰੀ ਆਇਓ ਰੱਬਾ। ਟਕਸਾਲ ਨੂੰ ਧਰਤੀ ਤੇ ਸਭ ਤੋਂ ਵੱਡੀ ਪ੍ਰਚਾਰਕ ਬਣਾਉਣਾ ਸੀ ਅਸੀਂ, ਸਾਨੂੰ ਗੱਪਾਂ ਮਾਰਨੀਆਂ ਪੈ ਗਈਆਂ। ਠਾਕੁਰ ਸੋ ਕਹਿੰਦਾ ਨਾ, ਗੁਰੂ ਗੋਬਿੰਦ Singh ਆ ਕੇ bhindrawala ਨੂੰ ਕਹਿੰਦੇ ਆ ਵੀ ਤੂੰ ਇੱਕ ਵਾਰੀ ਇੱਦਾਂ ਅੜਿਆ ਰਹਿ, ਡਟਿਆ ਰਹਿ, ਹਿੱਲੀ ਨਾ ਇੱਥੋਂ, ਇੱਕ ਵਾਰੀ ਅਟੈਕ ਹੋ ਗਿਆ ਨਾ, ਸਰਕਾਰ ਕਹਿੰਦੀ ਹੈ ਨਾ ਵੀ ਅਟੈਕ ਹੋਣਾ ਕਰਨਾ, ਅਸੀਂ ਮਿਲਟਰੀ ਭੇਜਣੀ ਆ, ਜੇ ਕਿਤੇ ਮਿਲਟਰੀ ਭੇਜ ਦਿੱਤੀ ਦਰਬਾਰ ਸਾਹਿਬ ਤੇ, ਟਕਸਾਲ ਦਾ ਪ੍ਰਚਾਰ 100 ਸਾਲ 'ਚ ਨਹੀਂ ਉਨਾ ਹੋਣਾ ਜਿੰਨਾ ਇਹਦੇ ਟੱਠੇ ਖੂਹ 'ਚ ਪਵੇ ਕੌਮ। ਜੇ 15-20 ਹਜ਼ਾਰ ਮਰ ਵੀ ਗਿਆ ਜਰਨੈਲ ਸਿਆਂ ਕੋਈ ਗੱਲ ਨਹੀਂ, ਤੇਰੀ ਟਕਸਾਲ ਦਾ ਨਾਂ ਹੋਣਾ ਚਾਹੀਦਾ, ਗੁਰੂ ਸਾਹਿਬ ਦਾ ਨਾਂ ਰਹੇ ਨਾ ਰਹੇ। ਇਹੀ ਕਹਿੰਦੇ ਨਾ ਛੇਵੇਂ ਪਾਤਸ਼ਾਹ ਨੇ ਬਣਾਇਆ ਅਕਾਲ ਤਖਤ, ਢਹਿ ਜਵੇ ਤਾਂ ਕੀ ਆ, ਟਕਸਾਲ ਜਿੰਦਾ ਰਹਿਣੀ ਚਾਹੀਦੀ ਹੈ, ਕਿਉਂਕਿ ਗੁੰਡਾਗਰਦੀ ਜੋ ਕਰਨੀ ਆ ਅਸੀਂ, ਗਿੱਲ ਨੂੰ ਸਰੋਪੇ ਜੋ ਦੇਣੇ ਆ। ਟਕਸਾਲ ਦਾ ਬੋਲਬਾਲਾ ਨਾ ਹੋਇਆ ਤਾਂ ਧੁੰਮੇ ਵਰਗਾ ਮੁਖੀ ਕਿੱਦਾਂ ਬਣਾਵਾਂਗੇ? ਕੀ ਕਹਿੰਦਾ ਅਜਨਾਲਾ? ਜੇ ਟਕਸਾਲ ਦਾ ਬੋਲਬਾਲਾ ਨਾ ਹੋਇਆ, ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ bhindrawala ਦਾ ਗੁਰਦੁਆਰਾ ਕਿੱਦਾਂ ਬਣੂਗਾ? ਕਦੇ ਸੋਚਿਆ 1000 ਸਾਲ ਤੱਕ, 2000 ਸਾਲ ਤੱਕ ਕੀ ਬਣੂਗਾ? ਕਿਹੜਾ ਇਤਿਹਾਸ ਸੁਣਾਇਆ ਕਰਾਂਗੇ?